ਬਾਦ ਲਿਆਂਦਾ ਇਹੋ ਜੇ ਭਾਂਡੇ ਠੀਕੇ ਚੋਕੇ ਨਿਕਲ ਜਾਂਦੇ ਨੇ ਰਾਹ ਨਹੀਂ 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 ਉਹ ਲੈ ਆ ਜਾ ਚੂਕ ਤਾਂ ਨਹੀਂ ਹੁਣ ਨਹੀਂ ਲੈ ਆ ਉਹ ਨਹੀਂ ਨਹੀਂ ਦੱਸਦਾ ਮੈਂ ਜਾਂਦਾ ਅੰਮ੍ਰਿਤਸਰੋਂ ਕਿਸੇ ਦੀ ਗਰੰਟੀ ਕੀ ਓਦਾਂ ਹੀ ਫੜ ਲਿਆ ਇਹਦੀ ਇਹਦੀ ਹਣ ਗਰੰਟੀ ਮੈਂ ਕੀ ਇਹਦੀ ਦਵਾ ਕੇ ਤੂੰ ਅੰਨੇ ਬਾਦ ਆ ਰੋ ਮੈਂ ਕਦੀ ਨਹੀਂ ਲਾਈ ਇਹਨੇ ਵੀ ਮੈਂ ਹਾਂ ਮੈਂ ਕੀ ਲਾਈ ਇਹ ਕਦੀ ਨਹੀਂ ਲਾਈ ਕਿ ਚੋਰੀ ਕਦੀ ਤੇ ਮੈਂ ਨਹੀਂ ਕਦੀ ਲਈ ਮੈਂ ਉਹ ਮੈਂ ਹਾਂ ਪੜਿਆ ਲਿਖਿਆ ਵਾ ਕੜੀ ਲਈ ਕੜੀ ਮੈਂ ਨਹੀਂ ਸਾਡੀ ਕਹੜਿਆ ਤੂੰ ਤੂੰ ਲਈ ਕਦੀ ਕੜੀ ਤੂੰ ਨਹੀਂ ਲਈ ਮਵੀ ਨਹੀਂ ਲਈ ਇਹਨੇ ਕੜੀ ਲਈ ਮੈਂ ਤਾਂ ਕਰਕੇ ਇਹਨੂੰ ਲੈ ਜਾਂਦਾ ਮੈਂ ਤੇਰੇ ਬਾਪੂ ਨੂੰ ਚੋਰ ਲੱਗਦਾ ਵਾ ਤਈ ਮਿਰਚਾਂ ਮਿਰਚਾਂ ਖਾਂਦਾ ਜਾਰੇ ਨਾਲ ਹੈਂ ਕੜੀ ਵੇਖ ਲੈ ਮੈਂ ਕਰੀ ਕੀ ਕਿਹਾ ਹੋ ਉਹ ਨਾਲੇ ਕੀ ਕੋਈ ਤਨਖਾਹ ਕੀਤੀ ਕੰਮ ਕਰੂਗਾ ਵੇਖਿਆ ਸਭ ਦਾ ਲੈ ਚਾਹ ਤਨਖਾਹ ਇਹ ਦੇਣਾ ਤਲੀ ਮੈਂ 11000 ਰੁਪਿਆ ਮਹੀਨੇ ਦਾ ਆਹ ਚਾਰ ਤਿੰਨ ਫੁੱਟ ਦੇਗਾ 12000 ਕਾ ਦੇ ਤੈਨੂੰ ਯਾਰ ਮੈਂ ਆਪਣੇ ਹਿਸਾਬ ਨਾਲ ਮੈਂ ਹਣ ਕਹਤੀ ਤੇ ਜਬਾਨ ਕਰਤੀ ਤੇ ਤੂੰ ਮੈਂ ਨਹੀਂ ਦੇ ਤੂੰ ਦੇਣੇ ਆ ਬਾਪੂ ਦਾ ਚਾਰਾ ਮੇਰੇ ਤੇ ਖਾਂਦਾ ਤੈਨੂੰ ਇਹਦਾ ਪੂਰੀ ਬੇਤਰਾ ਤੈਨੂੰ ਰਾਤ ਨੂੰ ਤੈਨੂੰ ਵੜਦਣੀ ਉਹਨੇ ਉਹ ਬੰਬੀ ਵਾਲਾ ਕੋਠਾ ਹੈਗਾ ਵਾ ਹਾਂ ਉਥੇ ਮੰਜਾ ਹੈਗਾ ਤੇ ਬਿਸਤਰਾ ਇਹਦਾ ਲਿਆ ਕੇ ਤੇ ਇਹਨ ਬਲਬਲ ਬਲਾ ਦੇ ਪਖਾ ਦਾ ਦੇ ਇੱਥੇ ਰਹਿਦਾ ਕਰਦਾ ਅੱਛਾ ਤੇ ਪੈਸੇ ਮੈਂ ਹੁਣੇ ਇਹਦਾ ਪੈਸਾ ਪਾਉ ਤੂੰ ਹੀ ਦੇਣਾ ਪੈਸੇ ਨੂੰ ਝੋਨੇ ਨੂੰ ਦੇਣਾ ਕੱਠੇ ਕੱਠੇ ਨਾ ਨੂ ਕੀ ਦੇਣਾ ਪੁੱਤਿਆਂ ਦੇ ਕੋਈ ਹਾਰਕਾਰ ਕੋਈ ਹੈਗਾ ਕੋਈ ਹਸਤਾ ਵੇਖਾ ਗਾੜ ਗਾੜ ਸੁਣੀ ਦੋਈਏ ਤੂੰ ਇਹਦਾ ਕਰ ਝੋਨੇ ਦਾ ਤੇਰਾ ਆਪੇ ਪਿੰਡ ਜੀ ਥੋੜਾ ਤਾਂ ਹੈਗਾ ਬਿਆਸ ਦਾ ਕਿਹੜਾ ਤੇਰਾ ਜਿਲ੍ਹਾ ਵਾ ਮੇਰਾ ਜੋ ਪੀ ਕਿਹੜੀ ਰੁਪਿਆਰ ਕਹਿੰਨਾ ਕਿਹੜੀ ਰੁਪੀ ਕੀ ਆ ਓਏ ਕਬਿਆ ਸਟੇਰ ਹੈ ਜੂਪੀ ਜ਼ਿਲ੍ਹਾ ਵਾ ਹਈਦਾ ਕੈ ਹਾਂ ਨਹੀਂ ਨਹੀਂ ਮੈਂ ਤੈਨੂੰ ਕੀ ਕੋਈ ਮੈਨੂੰ ਗੱਲ ਚੱਤੀ ਜਾਦੇ ਨੇ ਪਤਾ ਉਹ ਬਾਪੂ ਇਹ ਲੜ ਬਾਪੂ ਦਾ ਕੋਈ ਵੀ ਭਾਂਡੇ ਚੋਕੇ ਰਾਹਾਂ ਜਾਏਗਾ ਤੀ ਦੇ ਅੱਜੀ ਮੈਂ ਲੈਣਾ ਹੀ ਤੀ ਦੇ ਅੱਜੀ ਲੜਪੇ ਤੇ ਤੀ ਏਦਾਂ ਕਿਤੇ ਕੰਮ ਚੱਲਣਾ ਜੇ ਤੇ ਹੁਣੇ ਤਿਆਂ ਦੇ ਲਾਏ ਜਿਆਦਾ ਚੋਰ ਚਪਟਾ ਇੰਤੈ ਨੂੰ ਪੁੱਠਾ ਕਰਕੇ ਕਸਰਤ ਕਰਾਵਾਂ ਇਹਦੇ ਕਿਦੇ ਕੋਹ ਮੈਂ ਕੀ ਇੰਤੈ ਨੂੰ ਆ ਬਤਿਨ ਲਾਗੇ ਵੇਖਾ ਇਹਨੂੰ ਬਤੀਆਂ ਲਾ ਕੇ ਵੀ ਸਹੀਆ ਜਗਦਾ ਕਿ ਬਤੀਆਂ ਲਾਏ ਜਗੜੇ ਬੰਦੇ ਕਈ ਮਾਰਕਟ ਵਾਸਤੇ ਨੱਪ ਕੇ ਉੱਤੇ ਠੀਕ ਠਾਕ ਆ ਗਿਆ ਕੀ ਇਹ ਨੱਪ ਰੱਖ ਲੈ ਹੱਡ ਪੈਂਦੇ ਨੇ ਰੰਨਾ ਮੁਰਗੇ ਤੈਨੂੰ ਬੱਤੀ ਨਾ ਲਾਗੇ ਕਿ ਜਗਦਾ ਕਿ ਨਹੀਂ ਆ ਗਿਆ ਟਵਾ ਕੱਢ ਕੇ ਛਾਪ ਉੱਤੇ ਰੱਖ ਕੇ ਤੇ ਚੱਲ ਠੀਕ ਠਾਕ ਹੱਡ ਪੈਂਦੇ ਨੇ ਹੁਣ ਆਉਣੇ ਤੇਰੇ ਬੰਬੀ ਦੇ ਇਕੱਠੇ ਟਾਣੀ ਹੋਗੇ ਨਾ ਲੈ ਜੇ ਅਗਰ ਬੱਤੀ ਦਿਖਾ ਦੇਣੀ ਹੈ ਅਗਰ ਬੱਤੀ ਤੇਰੇ ਲਈ ਆਉਣਾ ਹੋ ਗਿਆ ਤੇਰੇ ਲਈ ਆਉਣਾ ਇਹਨਾਂ ਨੇ ਹੋ ਰਾਹ ਯਾਰ ਕਿਦਾਂ ਦੀ ਪੁੱਟੀ ਵੇਖੀ ਉਹਨਾਂ ਕਹਿੰਦਾ ਚੱਲ ਮੈਂ ਗੰਬਰੂ ਅੱਗੇ ਲੈ ਲੈਂਦਾ ਹਾਂ 4 ਫੋਰ ਲੈ ਲੈਂਦਾ ਆ 6 ਫੋਟੇ ਆ ਸਾਡੇ ਤਿੰਨ ਪੁੱਟੀਆਂ ਤੂੰ ਤੇ ਖਾਲੀ ਜਾ ਆਇਨਾ ਤੇ ਆ ਖਾਲੀ ਪਾ ਕੇ 2 4 ਟੱਕ ਪਾਇ ਲੈ ਠੀਕ ਠਾਕ ਤੂੰ ਮਾਮਾ ਇਹ ਰਹਿਣਾ ਵੇ ਬਾਪੂ ਬਾਪੂ ਦੇ ਆਕੇ ਪੈਰੀ ਪੁੱੜੀ ਹੱਥ ਲਾ ਕੇ ਵਿਚਾਰ ਕਰ ਤੂੰ ਤੇ ਕਿਉਂ ਤੇ ਤੂੰ ਆਨਾ ਵੀ ਇਹ ਗਾਰੀ ਮਾਰ ਲੈ ਕੱਢ ਲੈ ਬਾਪੂ ਤੇਰੀ ਕੋਈ ਕਿਦਾਂ ਦੀ ਓਏ ਬਾਪੂ ਕੋਈ ਸਰਦਾਰ ਨਹੀਂ ਕੋਈ ਭయ్యా ਕਿਥੋਂ ਲੈਦੀ ਬੀ